ਅੱਜ ਮੈਂ ਦੱਸੂੰਗਾ ਕਿਵੇਂ ਮਾੜੇ ਵਕਤ 'ਚ Chamkile ਨੇ Sardool sikander ਦੀ ਬਾਂਹ ਫੜੀ ਸੀਗੀ, ਕਿਹੜਾ ਉਹ ਗੀਤਕਾਰ ਸੀ ਜਿਹਨੂੰ ਸਰਦੂਲ ਦੇ ਘਰ ਭੇਜਿਆ ਸੀਗਾ ਤੇ Sardool sikander ਪਹਿਲਾਂ ਕੀ ਕਰਦਾ ਹੁੰਦਾ ਸੀਗਾ। ਦੋਸਤੋ, ਗੱਲ ਕਰੀਏ Sardool sikander ਦੀ। Sardool sikander ਅਮਰ ਸਿੰਘ ਚਮਕੀਲਾ ਹੋਣਾ ਨੇ ਇੱਕ ਗੀਤਕਾਰ ਸਵਰਨ ਸਿੰਘ ਸੀਵੀਆ, ਉਹ ਉਹਨਾਂ ਦੇ ਗੀਤ ਲਿਖਦੇ ਹੁੰਦੇ ਸੀ। ਇੱਕ ਦਿਨ ਬੈਠੇ ਗੱਲ ਚੱਲ ਪਈ ਵੀ ਮੈਂ ਤਾਂ ਹਿੱਟ ਆ, ਮੇਰੇ ਗੀਤ ਗਾਏ ਹਿੱਟ ਹੋ ਜਾਂਦੇ ਸੀਵੀਆ ਸਾਹਿਬ ਤੁਹਾਡੇ। ਚਮਕੀਲਾ ਜੀ ਨੇ ਕਿਹਾ ਵੀ ਤੂੰ ਕਿਤੇ ਨਵੇਂ ਮੁੰਡੇ ਨੂੰ ਲੈ ਕੇ ਆ। ਉਹ ਕਹਿੰਦੇ ਫਿਰ ਦੱਸੋ ਕੋਈ। ਉਹਨਾਂ ਨੇ ਦੱਸਿਆ ਵੀ ਇੱਕ ਮੁੰਡਾ ਸਰਦੂਲ ਵਾ, ਤੇ Sardool sikander ਉਹਨਾਂ ਦਿਨਾਂ ਦੇ ਵਿੱਚ ਕੁਲਦੀਪ ਮਾਣਕ ਜੀ ਦੇ ਮਗਰ ਹਾਰਮੋਨੀਅਮ ਪਲੇ ਕਰਦੇ ਹੁੰਦੇ ਸੀਗੇ, ਹੈਨਾ। ਜਦੋਂ ਲਾਈਵ ਪ੍ਰੋਗਰਾਮ ਤੇ ਜਾਂਦੇ ਸੀਗੇ ਕੁਲਦੀਪ ਮਾਣਕ ਹੋਣੀ, ਤੇ ਇਹ ਉੱਥੇ ਹਾਰਮੋਨੀਅਮ ਵਜਾਉਂਦੇ ਹੁੰਦੇ ਸੀਗੇ। ਤੇ ਫਿਰ ਅਮਰ ਸਿੰਘ ਚਮਕੀਲਾ ਹੋਣਾ ਨੇ ਕਿਹਾ ਵੀ ਮੇਰਾ ਉਹ ਦੋਸਤ ਵੀ ਆ, ਮੈਂ ਚਾਹੁੰਦਾ ਆ ਕਿ ਉਹ ਕੁਝ ਬਣ ਜਾਵੇ, ਤੇ ਇੱਕ ਉਹਨਾਂ ਦੇ ਘਰ 'ਚ ਗਰੀਬੀ ਵੀ ਬਹੁਤ ਵਾ, ਤੇ ਜੇ ਉਹ ਮੁੰਡਾ ਅੱਗੇ ਆ ਜਾਵੇ ਤੇ ਮੈਨੂੰ ਬਹੁਤ ਖੁਸ਼ੀ ਹੋਊਗੀ, ਅਮਰ ਸਿੰਘ ਚਮਕੀਲਾ ਨੇ ਕਿਹਾ। ਤੇ ਫਿਰ ਗੱਲ ਹੋਈ ਵੀ ਮੈਨੂੰ ਲਿਜਾਊਗਾ ਕੌਣ Sardool sikander ਦੇ ਘਰ। ਸਰਦੂਲ ਦਾ ਘਰ ਸੀਗਾ ਖੰਨੇ। ਕਹਿੰਦੇ ਅਮਰ ਸਿੰਘ ਚਮਕੀਲਾ ਨੇ ਆਪਣਾ ਪ੍ਰੋਗਰਾਮ ਵਿੱਚੇ ਛੱਡ ਕੇ ਸੀਵੀਆ ਸਾਹਿਬ ਨੂੰ ਗੱਡੀ 'ਚ ਬਿਠਾਇਆ, ਖੰਨੇ ਲੈ ਕੇ ਗਏ, ਉਹਦੇ ਘਰ ਮੂਹਰੇ ਲਾ ਕੇ ਤੇ ਆਪ ਕਿਸੇ ਹੋਰ ਦੇ ਪਾਸੇ ਚਲੇ ਗਏ ਵੀ ਉੱਥੇ ਘਰ 'ਚ ਗਰੀਬੀ ਆ ਤੇ ਮੈਨੂੰ ਦੇਖ ਕੇ ਉਹਨਾਂ ਨੂੰ ਹੋਰ ਚਾਹ ਪਾਣੀ ਦਾ ਐਵੇਂ ਪਊਗਾ। ਤੇ ਸੀਵੀਆ ਸਾਹਿਬ ਉੱਥੇ ਗਏ। ਸੀਵੀਆ ਸਾਹਿਬ ਕਹਿੰਦੇ ਜਦੋਂ ਮੈਂ ਗਿਆ ਸਰਦੂਲ ਦੇ ਘਰ, ਅੱਤ ਦੀ ਗਰੀਬੀ ਦੇਖੀ, ਪਰ ਇਹ ਗਰੀਬੀ ਦੇਖਦਿਆਂ ਸਾਰ ਮੈਨੂੰ ਇਹ ਲੱਗਾ ਵੀ ਹੁਣ ਇਸ ਤੇ ਇਹ ਗਰੀਬੀ ਰਹੂਗੀ ਨਹੀਂ। ਤੇ ਫਿਰ ਕਹਿੰਦੇ ਸਾਡੀ ਗਾਣਿਆਂ ਦੀ ਸੈਟਲਮੈਂਟ ਹੋਈ, ਅਸੀਂ ਉੱਥੇ ਚੂਜ਼ ਕੀਤੇ ਤੇ ਮੈਂ ਆਪਣੀ ਡਾਇਰੀ ਦੇ ਆਂਦੀ ਸਰਦੂਲ ਹੋਣਾ ਨੂੰ, ਤੇ ਉਹ ਗੀਤ ਬਾਅਦ ਚ Sardool sikander ਨੇ ਗਾਏ। ਫਿਰ ਇਹਨਾਂ ਦੀ ਕੰਪਨੀ ਨਾਲ ਗੱਲ ਹੋਈ। ਪਰ ਅਮਰ ਸਿੰਘ Chamkile ਨੇ ਇਹ ਗੱਲ ਜ਼ਰੂਰ ਕਹੀ ਸੀ ਸੀਵੀਆ ਸਾਹਿਬ ਨੂੰ ਵੀ Sardool sikander ਨੂੰ ਕਾਮਯਾਬ ਜ਼ਰੂਰ ਕਰਨਾ ਆ ਆਪਾਂ, ਜੋ ਮਰਜ਼ੀ ਹੋ ਜਾਵੇ, ਮੇਰਾ ਇਹ ਦੋਸਤ ਆ, ਮੈਂ ਚਾਹੁੰਦਾ ਇਹ ਅੱਗੇ ਆਵੇ। ਇਹ ਹੁੰਦੀ ਯਾਰੀ ਦੋਸਤੀ। ਤੇ ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਬਾਪੂ ਸਾਡਾ ਗੁੰਮ ਹੋ ਗਿਆ ਜਿਹੜਾ ਗੀਤ ਸੀ, Song ਸੀਗਾ ਹਨਾ, ਸੋਨੀਆ, ਸੁਰਿੰਦਰ ਸੋਨੀਆ ਤੇ ਅਮਰ ਸਿੰਘ ਚਮਕੀਲਾ ਜੀ ਦੇ ਪਹਿਲੀ ਟੇਪ ਬਣਾ, ਉਹ ਵੀ ਇਹਨਾਂ ਦਾ ਹੀ ਗਾਣਾ ਸੀਗਾ ਇਕੱਠਿਆਂ ਦਾ ਕੰਪੋਜੀਸ਼ਨ, ਉਹਦੀ ਅੱਧੀ ਕੰਪੋਜੀਸ਼ਨ ਸਰਦੂਲ ਨੇ ਤਿਆਰ ਕਰਕੇ ਦਿੱਤੀ ਸੀਗੀ। ਫਿਰ ਇੱਕ ਮੇਲਾ ਹੁੰਦਾ ਸੀਗਾ, ਜਦੋਂ ਹਿੱਟ ਹੋ ਗਏ ਕਹਿੰਦੇ ਹੈ ਨਾ ਸਰਦੂਲ ਹੁਣੀ, ਤੇ ਜਦੋਂ ਅਮਰ ਸਿੰਘ ਚਮਕੀਲਾ ਤੇ ਦੋਨੇ ਸਟਰਗਲ ਕਰਦੇ ਹੁੰਦੇ ਸੀ ਤਾਂ ਉਹਨਾਂ ਨੇ ਕਦੇ ਇਹਨਾਂ ਨੂੰ ਦੋਨਾਂ ਨੂੰ ਗਾਉਣ ਦਾ ਮੌਕਾ ਨਹੀਂ ਸੀ ਦਿੱਤਾ। ਤੇ ਫਿਰ ਜਦੋਂ ਹਿੱਟ ਹੋ ਗਏ ਸੀ ਦੋਨੇ, ਸਰਦੂਲ ਸਾਹਿਬ ਦੇ ਵੀ ਗਾਣੇ ਚਲੇ Chamkila ਸਾਹਿਬ ਦੇ, ਤੇ ਫਿਰ ਚਮਕੀਲਾ ਸਾਹਿਬ ਫੋਨ ਆਇਆ ਸਰਦੂਲ ਉਹਨਾਂ ਨੂੰ, ਕਹਿੰਦੇ ਸਾਡੇ ਉਸੇ ਮੇਲੇ ਤੇ ਗਾ ਜਾਓ। ਫਿਰ Sardool sikander ਨੇ ਚਮਕੀਲਾ ਸਾਹਿਬ ਨੂੰ ਫੋਨ ਲਾਇਆ, ਕਹਿੰਦੇ ਬਾਈ ਜੀ ਮੈਨੂੰ ਫੋਨ ਆਇਆ ਉਹਨਾਂ ਦਾ ਵੀ ਸਾਡੇ ਇੱਥੇ ਹੁਣ ਮੇਲੇ ਤੇ ਗਾ ਕੇ ਜਾਓ, ਹਨਾ, ਜਦ ਪ੍ਰੋਫੈਸਰ ਮੋਹਨ ਸਿੰਘ ਮੇਲਾ। ਤਾਂ ਚਮਕੀਲਾ ਜੀ ਕਹਿੰਦੇ ਹੁਣ ਤੂੰ ਦੱਸ ਕਿਵੇਂ? ਕਹਿੰਦੇ ਫਿਰ ਅਸੀਂ ਵੀ ਉਹਨਾਂ ਨੂੰ ਨਾਂਹ ਦੇ ਦਿੱਤੀ ਸੀ ਠੋਕ ਕੇ, ਜਿਵੇਂ ਕਿਸੇ ਟਾਈਮ ਉਹਨਾਂ ਨੇ ਸਾਨੂੰ ਗਾਉਣ ਦਾ ਮੌਕਾ ਨਹੀਂ ਸੀ ਦਿੱਤਾ। ਤਾਂ ਅਮਰ ਸਿੰਘ Chamkile ਦਾ ਅਹਿਮ ਯੋਗਦਾਨ ਆ Sardool sikander ਨੂੰ ਕਾਮਯਾਬ ਕਰਨੇ ਦੇ ਵਿੱਚ। ਇੱਥੋਂ ਇਹ ਪਤਾ ਲੱਗਦਾ ਕਿ ਜਿਹੜਾ ਅਮਰ ਸਿੰਘ ਚਮਕੀਲਾ ਸੀ, ਉਹ ਇਕੱਲੇ ਆਪ ਹੀ ਨਹੀਂ ਇਸ ਲਾਈਨ 'ਚ ਅੱਗੇ, ਹੋਰਾਂ ਨੂੰ ਵੀ ਬਾਂਹ ਫੜ ਕੇ ਖਿੱਚ ਕੇ ਅੱਗੇ ਲੈ ਕੇ ਆਉਂਦੇ ਸੀ। ਜੇ ਉਸ ਦਿਨ ਸਵਰਨ ਸੀਵੀਆ ਨੂੰ ਨਾ ਦੱਸਦੇ, ਨਾ ਕਹਿੰਦੇ, ਤੇ ਸ਼ਾਇਦ Sardool sikander ਹੋਣਾਂ ਦਾ ਇਹ ਕੰਮ ਇੰਨਾ ਨਾ ਬਣਦਾ। ਚਲੋ ਉਹ ਮਿਹਨਤੀ ਸੀਗੇ, ਉਹਨਾਂ ਕੋਲ ਸੁਰ ਸੀ, ਗਿਆਨ ਸੀਗਾ, ਉਹਨਾਂ ਨੇ ਅੱਗੇ ਆਉਣਾ ਹੀ ਆਉਣਾ ਸੀ, ਪਰ ਜੋ ਕੁਝ ਚਮਕੀਲਾ ਸਾਹਿਬ ਨੇ ਯੋਗਦਾਨ ਪਾਇਆ ਉਹ ਕਾਬਲੇ ਤਾਰੀਫ ਆ। ਤੇ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਤੁਸੀਂ ਜਰੂਰ ਦੱਸਿਓ। ਧੰਨਵਾਦ। ਮੈਂ ਇਸ ਤਰ੍ਹਾਂ ਦੀਆਂ ਵੀਡੀਓਜ਼ ਲੈ ਕੇ ਆਉਂਦਾ ਰਹੂੰਗਾ ਜਿਹੜੀਆਂ ਤੁਹਾਨੂੰ ਸਿੰਗਰਾਂ ਦੇ ਬਾਰੇ ਨੌਲੇਜ ਦਿੰਦੀਆਂ ਰਹਿਣਗੀਆਂ। ਧੰਨਵਾਦ।